ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਰੋਹੀਆਂ ਦੇ ਫੁੱਲ ਭਾਗ ਗਿਆਰਵਾਂ। ਇਸ ਕਹਾਣੀ ਨੂੰ ਲਿਖਿਆ ਹੈ ਕਿਰਨਦੀਪ ਕੌਰ ਜੀ ਨੇ। ਜੋਤੀ ਤੇ ਰੋਮੀ ਬਹੁਤ ਖੁਸ਼ ਹੋਏ, ਪਰ ਫੈਸਲਾ ਹੋ ਚੁੱਕਿਆ ਸੀ ਤੇਜੇ ਨਾਲ ਜੋਤੀ ਦੇ ਵਿਆਹ ਕਰਨ ਦਾ। ਨਿਆਣਪੁਣੇ ਵਿੱਚ ਦੋਹਾਂ ਨੇ ਸੋਚਿਆ ਕਿ ਕੰਧ ਸਾਂਝੀ ਤਾਂ ਹੈਗੀ ਆ, ਆਪਣਾ ਮੇਲ ਮਿਲਾਪ ਤਾਂ ਹੁੰਦਾ ਹੀ ਰਹੇਗਾ। ਇਸੇ ਉਮੀਦ ਵਿੱਚ ਜੋਤੀ ਨੇ ਤੇਜੇ ਨਾਲ ਵਿਆਹ ਕਰਵਾਉਣ ਲਈ ਹਾਂ ਕਰ ਦਿੱਤੀ। ਮੱਘਰ ਦਾ ਮਹੀਨਾ ਸੀ, ਠੰਢ ਨੇ ਪੈਰ ਪਸਾਰ ਲਏ ਸੀ ਤੇ ਕਣਕਾਂ ਬੀਜੀਆਂ ਜਾ ਚੁੱਕੀਆਂ ਸੀ। ਜੋਤੀ ਅੱਜ ਖੁਸ਼ ਸੀ। ਰੋਮੀ ਨੇ ਰੋਟੀ ਖਾਣ ਲਈ ਜੋਤੀ ਨੂੰ ਕਿਹਾ। ਜੋਤੀ ਨੇ ਇੱਕੋ ਥਾਲ ਵਿੱਚ ਰੋਟੀ ਪਾਈ। ਰੋਮੀ ਦੀ ਪਸੰਦ ਦਾ ਗੂੜ੍ਹੇ ਨੀਲੇ ਰੰਗ ਦਾ ਸੂਟ ਪਾਇਆ ਤੇ ਹਲਕੀ ਜਿਹੀ ਚਾਨਣੀ ਕਰਕੇ ਕਮਰੇ ਵਿੱਚ ਰੋਟੀ ਵਾਲਾ ਥਾਲ ਲੈ ਕੇ ਆ ਗਈ। ਰੋਮੀ ਨੇ ਜੋਤੀ ਨੂੰ ਵੇਖ ਕੇ ਇੱਕ ਹੌਕਾ ਲਿਆ ਤੇ ਉੱਠ ਕੇ ਉਸ ਤੋਂ ਥਾਲ ਫੜਿਆ। ਜੋਤੀ, ਮੇਰੀ ਗੱਲ ਸੁਣ, ਦੋ ਤਿੰਨ ਸਾਲ ਹੋ ਗਏ ਆ ਵਿਆਹ ਨੂੰ, ਆਪਣਾ ਤਾਂ ਕੋਈ ਵੀ ਫਿਊਚਰ ਨਹੀਂ ਹੈਗਾ। ਕੀ ਖੱਟਿਆ ਮੈਂ ਇੰਨੀ ਪੜ੍ਹਾਈ ਕਰਕੇ? ਮੈਂ ਤਾਂ ਕੋਈ ਜਵਾਕ ਵੀ ਨਹੀਂ ਲਿਆ ਤੇਰੇ ਕਰਕੇ। ਰੋਮੀ, ਜਸਪ੍ਰੀਤ ਨਾਲ ਤਾਂ ਮੇਰਾ ਵਿਆਹ ਧੱਕੇ ਨਾਲ ਹੀ ਕਰਤਾ, ਮੈਂ ਤਾਂ ਬਿਲਕੁਲ ਵੀ ਨਹੀਂ ਚਾਹੁੰਦਾ ਸੀ ਕਿ ਤੇਰੇ ਤੋਂ ਵੱਖ ਹੋਵਾਂ। ਜੋਤੀ, ਤੇਜਾ ਨਾ ਆ ਜੇ ਕਿਤੇ, ਤੂੰ ਛੇਤੀ ਛੇਤੀ ਰੋਟੀ ਖਾ ਲਾ। ਰੋਮੀ, ਅੱਜ ਨਹੀਂ ਆਉਂਦਾ ਹਜੇ ਬਾਈ। ਪਤਾ ਕਿਉਂ? ਕਿਉਂਕਿ ਅੱਜ ਉਹ ਖੇਤ ਪਾਣੀ ਲਾਉਣ ਵਾਸਤੇ ਗਿਆ ਹੈ। ਜੋਤੀ, ਤੈਨੂੰ ਤਾਂ ਪਤਾ ਤੇਜੇ ਦੀ ਕਰਤੂਤ ਦਾ, ਵਿਆਹ ਤੋਂ ਪਹਿਲਾਂ ਕਿੰਨਾ ਭੋਲਾ ਭਾਲਾ ਸੀ, ਪਰ ਹੁਣ ਵੇਖ ਲਾ ਨਸ਼ੇ ਕਰਦਾ। ਨਾ ਮੈਂ ਕੁਝ ਕਹਿਣ ਜੋਗੀ ਆਂ ਇਹਨੂੰ ਤੇ ਨਾ ਹੀ ਚਾਚੀ ਨੂੰ ਕੁਝ ਦੱਸਣ ਜੋਗੀ ਆਂ। ਰੋਮੀ, ਓਏ ਅੱਛਾ, ਤਾਂ ਹੀ ਅੱਜ ਬਿੱਲੂ ਜੰਡ ਵਾਲੇ ਰਾਹ ਵਾਲਾ ਇਹਦੇ ਬਾਰੇ ਪੁੱਛਦਾ ਸੀ ਅਕੇ ਤੇਜਾ ਨਹੀਂ ਆਇਆ ਅੱਜ। ਜੋਤੀ, ਰਾਤ ਜਦੋਂ ਹਨੇਰਾ ਜਿਹਾ ਹੋਇਆ ਤਾਂ ਆ ਕੇ ਮੰਜੇ 'ਤੇ ਹੀ ਡਿੱਗ ਪਿਆ। ਮੈਂ ਕਿਹਾ ਰੋਟੀ ਖਾ ਲਾ, ਪਰ ਅੱਧੀ ਰੋਟੀ ਥਾਲ 'ਚ ਸੀ ਤੇ ਅੱਧੀ ਮੰਜੇ 'ਤੇ। ਇੱਕ ਗੱਲ ਤਾਂ ਹੈ, ਵੇਖ ਲਾ, ਭਾਵੇਂ ਮੇਰੀ ਤੇਰੇ ਨਾਲ ਬਣਦੀ ਆ, ਪਰ ਫਿਰ ਵੀ ਮੈਂ ਕਦੇ ਤੇਜੇ ਨੂੰ ਓਏ ਤੱਕ ਨਹੀਂ ਕਿਹਾ, ਨਾ ਹੀ ਉਹਨੇ ਮੈਨੂੰ ਕਦੇ ਚੰਗਾ ਮਾੜਾ ਕਿਹਾ। ਪਰ ਜਿਹੜੀ ਆਹ ਲੱਤ ਲੱਗੀ ਆ ਨਾ ਨਸ਼ੇ ਵਾਲੀ, ਉਹਨੂੰ ਇਹ ਬਹੁਤ ਮਾੜੀ ਲੱਗੀ ਆ। ਸਾਡਾ ਕੀ ਬਣੂਗਾ? ਰੋਮੀ, ਤੂੰ ਦੱਸਿਆ ਤਾਂ ਹੈ ਨਹੀਂ ਮੈਨੂੰ ਕਦੇ ਪਹਿਲਾਂ। ਚੱਲ ਕਰੂੰ ਮੈਂ ਬਾਈ ਨਾਲ ਗੱਲ, ਤੂੰ ਐਵੇਂ ਫਿਕਰ ਨਾ ਕਰ। ਹੁਣ ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕਰਨ ਲੱਗੀ ਪਈ ਆਂ? ਇਹ ਕਹਿ ਕੇ ਦੋਨੋਂ ਇੱਕ ਦੂਜੇ ਕੋਲ ਬੈਠ ਗਏ। ਦੂਜੇ ਦਿਨ ਹੀ ਰੋਮੀ ਦੇ ਮੰਮੀ ਪਾਪਾ ਆ ਗਏ। ਜਸਪ੍ਰੀਤ ਨੂੰ ਪੇਕਿਆਂ ਤੋਂ ਲੈ ਕੇ ਆਉਣਾ ਸੀ। ਚਾਰੇ ਜਣੇ ਜਸਪ੍ਰੀਤ ਨੂੰ ਲੈਣ ਲਈ ਚੱਲ ਪਏ, ਪਰ ਪਿੱਛੇ ਬੈਠੀ ਜੋਤੀ ਦੀ ਅੱਖ ਰੋਮੀ ਵਿੱਚ ਹੀ ਸੀ। ਲੋਪੋ ਪਿੰਡ ਪਹੁੰਚ ਕੇ ਸਾਰਿਆਂ ਨਾਲ ਗੱਲਾਂ ਬਾਤਾਂ ਹੋਣ ਲੱਗੀਆਂ। ਚਾਹ ਪਾਣੀ ਪੀਂਦਿਆਂ ਹੀ ਵੀਰਪਾਲ ਨੇ ਗੱਲ ਤੋਰੀ, ਹੋਰ ਭੈਣ ਜੀ, ਜਸਪ੍ਰੀਤ ਦਾ ਰਿਜ਼ਲਟ ਵੀ ਆ ਗਿਆ ਸੀ, ਚੰਗੇ ਨੰਬਰਾਂ 'ਚ ਪਾਸ ਹੋਈ ਆ। ਇਹਨੂੰ ਤਾਂ ਜੌਬ ਦੇ ਆਫਰ ਵੀ ਆਉਣ ਲੱਗ ਪਏ। ਜੇ ਭੈਣ ਜੀ ਤੁਸੀਂ ਇਹਨੂੰ ਨੌਕਰੀ 'ਤੇ ਲੱਗਣ ਦੀ ਇਜਾਜ਼ਤ ਦੇ ਦੇਵੋ। ਰੋਮੀ, ਮੰਮੀ ਜੀ, ਤੁਸੀਂ ਜੋ ਕਿਹਾ ਸਹੀ ਕਿਹਾ। ਜਸਪ੍ਰੀਤ ਨੂੰ ਨੌਕਰੀ 'ਤੇ ਲਵਾਉਣਾ ਸਾਡੀ ਹੀ ਜ਼ਿੰਮੇਵਾਰੀ ਆ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਜਸਪ੍ਰੀਤ ਦੇ ਚਿਹਰੇ ਦੀ ਰੰਗਤ ਹੀ ਬਦਲ ਗਈ ਸੀ। ਉਹ ਤਿਆਰ ਹੀ ਬੈਠੀ ਸੀ। ਰੋਟੀ ਪਾਣੀ ਖਾ ਕੇ ਰੋਮੀ ਵਰਗੇ ਜਸਪ੍ਰੀਤ ਨੂੰ ਲੈ ਕੇ ਘਰ ਆ ਗਏ।
ਜੋਤੀ ਨੂੰ ਅਜੀਬ ਜਿਹਾ ਲੱਗਿਆ ਕਿ ਰੋਮੀ ਨੇ ਤਾਂ ਜਸਪ੍ਰੀਤ ਨੂੰ ਹਸਪਤਾਲ ਲੱਗਣ ਦੀ ਇਜਾਜ਼ਤ ਦੇ ਦਿੱਤੀ, ਪਰ ਮੈਂ ਵੀ ਤਾਂ ਪੜ੍ਹੀ ਲਿਖੀ ਸੀ, ਮੈਨੂੰ ਤਾਂ ਕਿਤੇ ਲੱਗਣ ਨਹੀਂ ਦਿੱਤਾ। ਰੋਮੀ ਤੇ ਜਸਪ੍ਰੀਤ ਆਪਣੇ ਕਮਰੇ ਵਿੱਚ ਬੈਠੇ ਸੀ। ਜਸਪ੍ਰੀਤ: ਤੁਸੀਂ ਕਿੰਨੇ ਚੰਗੇ ਓ। ਮੇਰਾ ਸੁਪਨਾ ਸੀ ਕਿ ਮੈਂ ਕਿਸੇ ਹਸਪਤਾਲ ਵਿੱਚ ਨੌਕਰੀ ਕਰਾਂ। ਇਹ ਸੁਪਨਾ ਤੁਸੀਂ ਮੇਰਾ ਪੂਰਾ ਕੀਤਾ। ਤੁਹਾਡਾ ਕਿਵੇਂ ਧੰਨਵਾਦ ਕਰਾਂ ਮੈਂ? ਰੋਮੀ: ਨਹੀਂ ਨਹੀਂ ਜਸਪ੍ਰੀਤ, ਇਹ ਤਾਂ ਮੇਰਾ ਫਰਜ਼ ਆ। ਜਸਪ੍ਰੀਤ ਬਹੁਤ ਖੁਸ਼ ਸੀ ਤੇ ਆਪਣੀ ਸੱਸ ਨਾਲ ਘਰ ਦਾ ਕੰਮ ਕਰਵਾਉਣ ਲੱਗੀ। ਇੰਨੇ ਨੂੰ ਜੋਤੀ ਨੇ ਆਵਾਜ਼ ਮਾਰੀ, ਚਾਚੀ, ਰੋਮੀ ਕਿੱਥੇ ਆ? ਬਾਹਰਲੇ ਘਰੋਂ ਤੂੜੀ ਲਿਆਉਣੀ ਸੀ। ਉਹਨੂੰ ਕਹੋ ਮੇਰੇ ਨਾਲ ਚੱਲ ਵੜੇ। ਸੱਸ: ਹਾਂ ਜੋਤੀ, ਭੇਜਦੀ ਆਂ ਮੈਂ ਉਹਨੂੰ। ਰੋਮੀ ਜੋਤੀ ਨਾਲ ਤੂੜੀ ਲੈਣ ਚਲਿਆ ਗਿਆ। ਜੋਤੀ ਨੇ ਕਿਹਾ, ਕੀ ਗੱਲ, ਜਸਪ੍ਰੀਤ ਦਾ ਇੰਨਾ ਅਧਰੇਵਾਂ ਆਉਣ ਲੱਗ ਪਿਆ ਤੈਨੂੰ ਹੁਣ? ਉਹਨੂੰ ਹਸਪਤਾਲ ਲਾਉਣ ਨੂੰ ਵੀ ਤੂੰ ਤਿਆਰ ਹੋ ਗਿਆ। ਰੋਮੀ: ਓਏ ਤੂੰ ਤਾਂ ਪਾਗਲ ਆਂ। ਵੇਖ, ਜੇ ਜਸਪ੍ਰੀਤ ਕੰਮ 'ਤੇ ਚਲੀ ਜਾਊਗੀ ਤਾਂ ਆਪਾਂ ਇਕੱਲੇ ਰਹਾਂਗੇ, ਤੂੰ ਵੀ ਖੁਸ਼ ਤੇ ਮੈਂ ਵੀ ਖੁਸ਼। ਜੋਤੀ: ਹਾਏ, ਮੈਂ ਕਿੰਨਾ ਗਲਤ ਸੋਚ ਰਹੀ ਸੀ। ਤੁਸੀਂ ਤਾਂ ਹਮੇਸ਼ਾ ਮੇਰੇ ਪੱਖ ਦੀ ਗੱਲ ਕਰਦੇ ਸੀ। ਜਸਪ੍ਰੀਤ ਨਾਲ ਵਿਆਹ ਕਰਵਾਉਣਾ ਮੇਰੀ ਮਜਬੂਰੀ ਬਣ ਗਈ ਸੀ। ਮਾਂ ਵੇਖ ਲਾ ਕਿੰਨਾ ਲਾਲਚ ਕਰਦੀ ਆ ਤੇ ਜਸਪ੍ਰੀਤ ਦੇ ਮਾਪਿਆਂ ਨੇ ਕੀ ਕੁਝ ਨਹੀਂ ਦਿੱਤਾ, ਪਰ ਮੇਰੀਆਂ ਖੁਸ਼ੀਆਂ ਦਾ ਕੀ ਆ? ਜੋਤੀ: ਇਹੀ ਤਾਂ ਸੋਚ ਆ। ਚੱਲ ਹੁਣ ਜ਼ਿਆਦਾ ਡੂੰਘਾ ਨਾ ਸੋਚ, ਤੂੜੀ ਵਾਲੀ ਪੰਡ ਘਰੇ ਛੱਡ ਆ। ਤੇਜਾ ਖੇਤ ਹੀ ਸੀ ਤੇ ਉੱਚੀ-ਉੱਚੀ ਗਾਲ੍ਹਾਂ ਕੱਢ ਰਿਹਾ ਸੀ, ਵੇਖ ਲਾ ਮੇਰਾ ਸਾਲਾ ਹਜੇ ਤੱਕ ਨਹੀਂ ਆਇਆ, ਇੱਧਰ ਸਰੀਰ ਨੂੰ ਪੂਰੀ ਤੋੜ ਲੱਗੀ ਹੋਈ ਆ। ਓਏ ਆ ਜਾ ਬਿੱਲੂਆ, ਹੁਣ ਤਾਂ ਤੂੰ ਮਰ ਜਾ। ਇੰਨੇ ਨੂੰ ਦੂਰੋਂ ਆਉਂਦਾ ਬਿੱਲੂ ਤੇਜੇ ਦੇ ਨਜ਼ਰੀਂ ਪਿਆ। ਕਿਉਂ, ਕਿਹੜਾ ਨੂੜਿਆ ਸੀ ਕੰਜਰਾ, ਹੁਣ ਬੌੜਿਆ? ਬਿੱਲੂ: ਤੂੰ ਮੈਨੂੰ ਫੋਨ ਕਰ ਲੈਂਦਾ। ਤੇਜਾ: ਓਏ ਫੋਨ ਮੈਂ ਘਰੇ ਰੱਖ ਆਇਆ, ਮੈਂ ਸੋਚਿਆ ਘਰੋਂ ਫੋਨ ਆਈ ਜਾਣਗੇ ਵੀ ਕਿੱਥੇ ਆਂ, ਕਿੱਥੇ ਆਂ, ਮੈਂ ਜੱਬ ਹੀ ਨਿਬੇੜਤਾ। ਬਿੱਲੂ: ਵਿਹੜੇ ਦਾ ਦਰਸ਼ੀ ਕਹਿੰਦਾ ਸੀ ਦੋ ਵਜੇ ਆਊਗਾ ਸਮਾਨ। ਤੇਜਾ: ਲੈ ਯਾਰ, ਮਰਦਾ ਤਾਂ ਮੈਂ ਹੋਣਾ। ਬਿੱਲੂ: ਯਾਰ ਤੂੰ ਰਹਿਣ ਦੇ, ਸਮਾਨ ਲਾਉਣ ਦੀ ਜਗ੍ਹਾ 'ਤੇ ਤੂੰ ਇਕੱਲੀ ਸ਼ਰਾਬ ਪੀ ਲਿਆ ਕਰ। ਆਹ ਚਿੱਟਾ ਲਾਉਣ ਵਾਲਾ ਬੰਦਾ ਕੱਖ ਦਾ ਨਹੀਂ ਰਹਿੰਦਾ। ਤੇਜਾ: ਅੱਛਾ, ਹੋਰ ਦੱਸ ਕੀ ਹੁੰਦਾ ਇਹਦੇ ਨਾਲ? ਬਿੱਲੂ: ਜਿਹੜੇ ਚਾਰ ਛਿੱਲੜ ਆ, ਉਹ ਵੀ ਵਿਕ ਜਾਣਗੇ। ਉਹ ਵੇਖ ਲੈ ਰੋਮੀ ਦੀ ਪੈਲੀ ਤੇ ਉਹਦਾ ਪਿਓ ਕਿੰਨਾ ਕੁਝ ਬਣਾ ਰਿਹਾ ਉਹਦੇ ਵਾਸਤੇ। ਤੇਜਾ: ਓਏ ਸਾਰਾ ਕੁਝ ਆਪਣੇ ਹਵਾਲੇ ਹੋਊ, ਥੋੜ੍ਹਾ ਚਿਰ ਠਹਿਰ ਜਾ, ਰੋਮੀ ਵਾਲੀ ਪੈਲੀ ਵੀ ਆਪਣੀ ਹੋਊ। ਬਿੱਲੂ: ਉਹ ਕਿਵੇਂ ਬਾਈ, ਦੱਸ ਤਾਂ ਸਹੀ? ਤੇਜਾ: ਜਦੋਂ ਟਾਈਮ ਆਇਆ ਸਭ ਕੁਝ ਪਤਾ ਲੱਗ ਜੂ ਤੈਨੂੰ, ਬੱਸ ਤੂੰ ਵੇਖਦਾ ਜਾਈਂ।
ਸ਼ਾਮ ਜਿਹੇ ਨੂੰ ਤੇਜਾ ਆਪਣੇ ਘਰ ਗਿਆ। ਜੋਤੀ ਰੋਟੀਆਂ ਪਕਾ ਰਹੀ ਸੀ। ਤੇਜਾ ਆਉਣ ਸਾਰ ਵਿਹੜੇ ਵਿੱਚ ਡਾਹੇ ਮੰਜੇ 'ਤੇ ਢੇਰੀ ਹੋ ਗਿਆ। ਜੋਤੀ ਭੱਜੀ ਆਈ ਤੇ ਤੇਜੇ ਨੂੰ ਚੁੱਪ ਪਿਆ ਵੇਖ ਕੇ ਡਰ ਗਈ ਤੇ ਚਾਚੀ ਨੂੰ ਵਾਜਾਂ ਮਾਰਨ ਲੱਗੀ। ਰੋਮੀ ਦੀ ਮਾਂ ਭੱਜੀ ਆਈ, ਉਹ ਵੀ ਦੇਖ ਕੇ ਡਰ ਗਈ। ਰੋਮੀ ਭੱਜ ਕੇ ਡਾਕਟਰ ਨੂੰ ਸੱਦ ਲਿਆਇਆ। ਜਸਪ੍ਰੀਤ ਵੀ ਭੱਜੀ ਹੋਈ ਆਈ। ਤੇਜੇ ਨੂੰ ਵੇਖ ਕੇ ਉਹਨੇ ਕਿਹਾ, "ਬਾਈ ਜੀ ਨੂੰ ਤਾਂ ਦੌਰਾ ਪਿਆ ਹੋਇਆ ਲੱਗਦਾ।" ਉਹੀ ਗੱਲ ਹੋਈ। ਡਾਕਟਰ ਨੇ ਵੇਖ ਕੇ ਦੱਸਿਆ ਕਿ ਤੇਜੇ ਨੂੰ ਦੌਰਾ ਪਿਆ ਹੈ, ਸ਼ਾਇਦ ਨਸ਼ੇ ਵਾਲੀਆਂ ਗੋਲੀਆਂ ਜ਼ਿਆਦਾ ਖਾਧੀਆਂ ਹੋਣਗੀਆਂ। ਰੋਮੀ ਦੀ ਮਾਂ ਹੈਰਾਨ ਹੋ ਗਈ ਕਿ ਤੇਜਾ ਇਹ ਸਭ ਕਦੋਂ ਤੋਂ ਕਰਨ ਲੱਗ ਪਿਆ। ਡਾਕਟਰ ਦਵਾਈ ਦੇ ਕੇ ਤੁਰ ਪਿਆ। ਤੇਜੇ ਨੂੰ ਹੋਸ਼ ਆ ਰਿਹਾ ਸੀ। ਰੋਮੀ ਨੇ ਤੇਜੇ ਦੀ ਬਾਂਹ ਫੜ ਕੇ ਝੰਜੋੜਿਆ, "ਕੀ ਗੱਲ ਬਾਈ, ਆਹ ਕੁਝ ਕੀ ਕਰਨ ਲੱਗ ਪਿਆ ਤੂੰ? ਲੋਕਾਂ ਨੂੰ ਮੱਤਾਂ ਦਿੰਦਾ-ਦਿੰਦਾ ਆਪ ਇਹੋ ਜਿਹਾ ਬਣ ਗਿਆ?" ਤੇਜਾ: "ਮੱਤਾਂ ਨਾ ਦੇ ਓਏ ਮੈਨੂੰ, ਤੁਸੀਂ ਤਾਂ ਸ਼ਰੀਕ ਹੋ ਮੇਰੇ, ਮੱਚਦੇ ਓ ਮੇਰੇ 'ਤੇ।" ਜੋਤੀ ਇੱਕ ਪਾਸੇ ਖੜ੍ਹੀ ਰੋ ਰਹੀ ਸੀ। ਜਸਪ੍ਰੀਤ ਵੀ ਉਹਦੇ ਕੋਲ ਹੀ ਸੀ। ਰੋਮੀ ਦੇ ਪਾਪਾ ਨੇ ਕਿਹਾ, "ਐਂ ਨਹੀਂ ਲੋਟ ਆਉਣਾ ਭਾਈ ਇਹ। ਜੋਤੀ, ਤੂੰ ਅੱਜ ਇੱਧਰ ਹੀ ਰਹਿ ਪਾ, ਤੇਜੇ ਨੂੰ ਅਸੀਂ ਚੱਕ ਲਿਆਉਂਦੇ ਹਾਂ, ਮੈਂ ਬਣਾਉਣਾ ਇਹਨੂੰ ਬੰਦਾ।" ਜੋਤੀ ਰੋਂਦੀ ਹੋਈ ਰੋਮੀ ਦੇ ਘਰ ਆ ਗਈ। ਤੇਜੇ ਨੂੰ ਹਜੇ ਵੀ ਕੋਈ ਸੁਰਤ ਨਹੀਂ ਸੀ। ਦੋਹਾਂ ਪਰਿਵਾਰਾਂ ਵਿੱਚ ਕੋਈ ਫ਼ਰਕ ਨਹੀਂ ਸੀ, ਬੱਸ ਜ਼ਮੀਨ ਹੀ ਸੀ ਜੋ ਰੋਮੀ ਕੋਲ ਜ਼ਿਆਦਾ ਸੀ ਤੇ ਤੇਜੇ ਕੋਲ ਘੱਟ। ਮੱਘਰ ਸਿੰਘ ਚਿੰਤਾ ਵਿੱਚ ਸੀ ਕਿ ਕੀ ਕੀਤਾ ਜਾਵੇ। ਰੋਮੀ ਨੇ ਦੋ ਪੈੱਗ ਲਾਏ ਤੇ ਰੋਟੀ ਖਾ ਕੇ ਸੌਂ ਗਿਆ। ਮੱਘਰ ਸਿਉਂ ਨੇ ਆਪਣੇ ਘਰ ਵਾਲੀ ਨੂੰ ਕਿਹਾ, "ਵੇਖ ਲਾ, ਆਪਣੇ ਵਾਲੇ ਨੇ ਵੀ ਕਿਹੜੀ ਸ਼ਰਮ ਲਾਹੀ ਆ, ਨਵੀਂ ਬਹੂ ਕੋਲ ਨਹੀਂ ਪਿਆ ਤੇ ਦੂਜੇ ਕਮਰੇ 'ਚ ਪੈ ਗਿਆ ਜਾ ਕੇ। ਆਹ ਦੋਵੇਂ ਦਰਾਣੀ-ਜਠਾਣੀ ਅੱਡ ਪਈਆਂ ਨੇ। ਚੱਲ ਕੋਈ ਨਾ, ਪਹਿਲਾਂ ਕਿਹੜਾ ਕਲੇਸ਼ ਥੋੜ੍ਹਾ ਗਾ। ਰੱਬ ਦੇ ਵਾਸਤੇ ਹੁਣ ਤੁਸੀਂ ਰੋਮੀ ਨੂੰ ਕੁਝ ਨਾ ਕਿਹੋ।" ਪਿਆਰ ਸ਼ਬਦ ਸੁਣਦਿਆਂ ਹੀ ਮਨ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ। ਪਿਆਰ ਇੱਕ ਮਨੁੱਖੀ ਵਰਤਾਰਾ ਹੈ ਤੇ ਇਹਨੂੰ ਜਿਉਣ ਦੀ ਕਲਾ ਕਿਸੇ-ਕਿਸੇ ਨੂੰ ਹੀ ਆਉਂਦੀ ਹੈ। ਪਰ ਵਿਆਹ ਤੋਂ ਬਾਅਦ ਰਿਸ਼ਤਿਆਂ ਵਿੱਚ ਅਣਗਹਿਲੀ ਕਿਤੇ ਨਾ ਕਿਤੇ ਸਰਾਪ ਬਣ ਜਾਂਦੀ ਹੈ। ਜਸਪ੍ਰੀਤ ਬਹੁਤ ਖੁਸ਼ ਸੀ ਕਿ ਰੋਮੀ ਨੇ ਉਸ ਨੂੰ ਨੌਕਰੀ 'ਤੇ ਲੱਗਣ ਲਈ ਹਾਂ ਕਰ ਦਿੱਤੀ ਹੈ, ਪਰ ਇਸ ਦੇ ਪਿੱਛੇ ਦਾ ਅਸਲ ਕਾਰਨ ਉਹਨੂੰ ਖੁਦ ਨੂੰ ਵੀ ਨਹੀਂ ਸੀ ਪਤਾ। ਮੱਘਰ ਨੇ ਤੇਜੇ ਨੂੰ ਬਹੁਤ ਸਮਝਾਇਆ, "ਵੇਖ ਪੁੱਤ ਤੇਜੇ, ਮੈਂ ਤੈਨੂੰ ਆਹ ਚਿੱਟੇ ਤੋਂ ਰੋਕਦਾਂ, ਤੇਰੇ ਭਲੇ ਲਈ। ਮੈਨੂੰ ਤਾਂ ਇਉਂ ਆ ਵੀ ਤੂੰ ਮੇਰੇ ਭਰਾ ਦਾ ਪੁੱਤ ਐਂ, ਦੁੱਖ ਹੁੰਦਾ ਜਦੋਂ ਲੋਕ ਤੇਰੀਆਂ ਗੱਲਾਂ ਕਰਦੇ ਨੇ।" ਤੇਜਾ: "ਕਰੀ ਜਾਣ, ਮੈਂ ਕਿਹੜਾ ਕਿਸੇ ਤੋਂ ਡਰਦਾਂ।" ਮੱਘਰ: "ਸ਼ਰਮ ਮੰਨ ਮਾੜੀ ਮੋਟੀ, ਆਹ ਬਹੂ ਨੇ ਤੇਰਾ ਕੀ ਵਿਗਾੜਿਆ, ਕਿਉਂ ਇਹਦਾ ਇੰਨਾ ਜਲੂਸ ਕੱਢਦਾਂ ਵਿਚਾਰੀ ਦਾ?" ਤੇਜਾ: "ਪੁੱਛ ਲਾ ਚਾਚਾ, ਕਦੇ ਚੰਗਾ ਮਾੜਾ ਕਿਹਾ ਮੈਂ ਇਹਨੂੰ? ਕਦੇ ਉੱਚੀ ਆਵਾਜ਼ 'ਚ ਵੀ ਇਹਨੂੰ ਕੁਛ ਕਿਹਾ ਹੋਵੇ?" ਮੱਘਰ: "ਜਦੋਂ ਨਸ਼ਾ ਕਰਕੇ ਬੰਦਾ ਘਰੇ ਵੜਦਾ ਤੇ ਕੋਈ ਸੁੱਧ-ਬੁੱਧ ਨਾ ਰਹੇ, ਉਹ ਬੰਦਾ ਨਹੀਂ ਹੈਵਾਨ ਹੋ ਜਾਂਦਾ।"
ਤੇਜਾ: ਕਰਨ ਦੀ ਗੱਲ ਛੱਡ, ਉਹ ਦਾਰੂ ਪੀਂਦਾ ਪਰ ਹੋਸ਼ 'ਚ ਰਹਿੰਦਾ। ਤੇਜਾ: ਬੱਸ ਕਰ ਚਾਚਾ, ਮੈਂ ਚੱਲਿਆ ਹੁਣ। ਵਿਹੜੇ ਵਿੱਚ ਝਾੜੂ ਲਾਉਂਦੀ ਜਸਪ੍ਰੀਤ ਨੂੰ ਰੋਮੀ ਨੇ ਪੁੱਛਿਆ, "ਜਸਪ੍ਰੀਤ, ਤੂੰ ਦੱਸ ਕਿੱਥੇ ਲੱਗਣਾ?" ਜਸਪ੍ਰੀਤ ਖਿੜੇ ਮਨ ਨਾਲ ਬੋਲੀ, "ਲੈਟਰ ਆ ਜਾਣ ਦਿਓ, ਪੋਸਟ ਤਾਂ ਭਰੀ ਆ।" ਰੋਮੀ: ਠੀਕ ਆ, ਪਰ ਤੂੰ ਇਹ ਨਾ ਸੋਚੀਂ ਕਿ ਮੈਂ ਤੈਨੂੰ ਦੂਰ ਕਰਨ ਲਈ ਕਹਿਣਾ। ਜਸਪ੍ਰੀਤ: ਨਹੀਂ ਜੀ, ਤੁਸੀਂ ਤਾਂ ਬਹੁਤ ਚੰਗੇ ਓ। ਰਾਤ ਨੂੰ ਜਸਪ੍ਰੀਤ ਤਿਆਰ ਹੋ ਕੇ ਰੋਮੀ ਕੋਲ ਪਿਆਰ ਦੀ ਉਮੀਦ ਲਾਈ ਬੈਠੀ ਸੀ। ਮੱਘਰ ਦੇ ਕਹਿਣ 'ਤੇ ਵਿਚਲੀ ਕੰਧ ਚੱਕ ਦਿੱਤੀ ਸੀ। ਹੁਣ ਤੇਜਾ ਤੇ ਜੋਤੀ ਵੀ ਉੱਥੇ ਹੀ ਰਹਿੰਦੇ ਸੀ। ਜਸਪ੍ਰੀਤ: ਜੋਤੀ ਦੀਦੀ, ਵੇਖੋ ਅੱਜ ਮੈਂ ਕਿਵੇਂ ਦੀ ਲੱਗਦੀ ਆਂ? ਜੋਤੀ: ਤੂੰ ਤਾਂ ਹੈਗੀ ਹੀ ਸੋਹਣੀ ਆਂ, ਅੱਜ ਕੋਈ ਖਾਸ ਦਿਨ ਆ? ਜਸਪ੍ਰੀਤ: ਨਹੀਂ, ਰੋਮੀ ਨੇ ਮੈਨੂੰ ਜੌਬ ਕਰਨ ਦੀ ਇਜਾਜ਼ਤ ਦੇ ਦਿੱਤੀ ਆ ਤੇ ਮੇਰਾ ਵੀ ਫਰਜ਼ ਬਣਦਾ ਕੁਝ। ਜੋਤੀ ਔਖੀ ਜਿਹੀ ਹੋ ਕੇ ਚੁੱਪ-ਚਾਪ ਆਟਾ ਗੁੰਨ੍ਹਣ ਲੱਗ ਪਈ। ਜਦੋਂ ਰੋਮੀ ਘਰੇ ਆਇਆ ਤਾਂ ਉਹਨੇ ਦਾਰੂ ਪੀਤੀ ਹੋਈ ਸੀ। ਜਸਪ੍ਰੀਤ ਦਾ ਚਾਅ ਮੱਠਾ ਪੈ ਗਿਆ। ਪੈਣ ਲੱਗਿਆਂ ਜਸਪ੍ਰੀਤ ਨੇ ਰੋਮੀ ਦਾ ਹੱਥ ਫੜਿਆ, "ਵੇਖੋ ਜੀ, ਅੱਜ ਮੈਂ ਕਿਵੇਂ ਦੀ ਲੱਗਦੀ ਆਂ?" ਰੋਮੀ: ਸੋਹਣੀ ਲੱਗਦੀ ਆਂ। ਜਸਪ੍ਰੀਤ: ਪਰ ਤੁਸੀਂ ਮੇਰੇ ਵੱਲ ਮੂੰਹ ਕਰਕੇ ਤਾਂ ਵੇਖਿਆ ਹੀ ਨਹੀਂ। ਰੋਮੀ: ਵੇਖਿਆ ਤਾਂ ਹੈ ਯਾਰ, ਊਈਂ ਨਾ ਤੰਗ ਕਰੀ ਚੱਲ, ਸੌਂ ਲੈਣ ਦੇ ਮੈਨੂੰ। ਜਸਪ੍ਰੀਤ ਰੋਂਦੀ ਹੋਈ ਪਾਸਾ ਵੱਟ ਕੇ ਸੌਂ ਗਈ। ਉਹ ਸੋਚ ਰਹੀ ਸੀ, ਬਹੁਤ ਫ਼ਰਕ ਹੁੰਦਾ ਪਿਆਰ ਤੇ ਘਰ ਵਾਲੇ 'ਚ। ਜੇ ਇਹੀ ਕਿਤੇ ਬਲਜਿੰਦਰ ਹੁੰਦਾ, ਉਹਨੇ ਤਾਂ ਮੈਨੂੰ ਕਦੇ ਝਿੜਕਿਆ ਵੀ ਨਹੀਂ ਸੀ। ਉਹਨੇ ਡਾਇਰੀ ਕੱਢ ਕੇ ਬਲਜਿੰਦਰ ਦੇ ਲਿਖੇ ਸ਼ੇਅਰ ਪੜ੍ਹੇ। ਤੇਰਾ ਮੁੱਖ ਜਿਉਂ ਚੰਨ ਚਕੋਰ ਅੜੀਏ, ਰਹੀ ਅੱਡੀਆਂ ਨਾਲ ਪਤਾਸੇ ਭੋਰ ਅੜੀਏ। ਉਂਝ ਦੁਨੀਆਂ ਤਾਂ ਵੱਸਦੀ ਆ ਲੱਖ ਜੱਗ 'ਤੇ, ਮੇਰੀ ਜਸਪ੍ਰੀਤ ਜਿਹਾ ਨਾ ਕੋਈ ਹੋਰ ਅੜੀਏ। ਅੱਧੀ ਕੁ ਰਾਤ ਰੋਮੀ ਉੱਠਿਆ। ਉਹਨੂੰ ਪਤਾ ਸੀ ਕਿ ਜੋਤੀ ਜਾਗਦੀ ਹੋਵੇਗੀ। ਜਦੋਂ ਉਹ ਬਾਹਰ ਆਇਆ ਤਾਂ ਜੋਤੀ ਦੂਜੇ ਕਮਰੇ ਵਿੱਚ ਤੇਜੇ ਦੀਆਂ ਲੱਤਾਂ ਘੁੱਟ ਰਹੀ ਸੀ। ਰੋਮੀ ਹੌਲੀ ਦੇਣੇ ਕਮਰੇ ਵਿੱਚ ਗਿਆ, ਪਰ ਜੋਤੀ ਨੇ ਉਹਨੂੰ ਰੋਕ ਦਿੱਤਾ ਤੇ ਆਪ ਬਾਹਰ ਆ ਗਈ। ਰੋਮੀ ਨੇ ਜੋਤੀ ਦੇ ਸਿਰ 'ਤੇ ਹੱਥ ਰੱਖ ਕੇ ਕਿਹਾ, "ਤੇਰੀ ਸਹੁੰ ਲੱਗੇ ਜੋਤੀ, ਜੇ ਮੈਂ ਉਹਨੂੰ ਛੋਹਿਆ ਤੱਕ ਵੀ ਹੋਵੇ।" ਦੂਜੇ ਦਿਨ ਫਿਰ ਤੇਜਾ ਫ਼ਰਸ਼ 'ਤੇ ਡਿੱਗ ਪਿਆ। ਉਹਨੂੰ ਦੂਜਾ ਦੌਰਾ ਪਿਆ ਸੀ। ਡਾਕਟਰ ਨੇ ਕਿਹਾ ਕਿ ਤੀਜਾ ਦੌਰਾ ਖ਼ਤਰਨਾਕ ਹੋ ਸਕਦਾ ਹੈ। ਘਰ ਬਰਬਾਦ ਹੋਣ ਕਿਨਾਰੇ ਸੀ। ਦੁਪਹਿਰ ਵੇਲੇ ਜਸਪ੍ਰੀਤ ਨੂੰ ਉਹਦੀ ਮੰਮੀ ਪ੍ਰੀਤੀ ਦਾ ਫ਼ੋਨ ਆਇਆ ਕਿ ਉਸਦੀ ਚਿੱਠੀ ਆਈ ਆ ਤੇ ਉਸਨੂੰ ਮੋਹਾਲੀ ਦੇ ਹਸਪਤਾਲ ਵਿੱਚ ਇੰਟਰਵਿਊ ਲਈ ਸੱਦਿਆ ਗਿਆ ਹੈ। ਰੋਮੀ ਨੇ ਜਸਪ੍ਰੀਤ ਨੂੰ ਕਿਹਾ ਕਿ ਮੈਂ ਤੈਨੂੰ ਕੱਲ੍ਹ ਹੀ ਮੋਹਾਲੀ ਛੱਡ ਆਵਾਂਗਾ। ਜੋਤੀ ਬਾਗ਼ੋ-ਬਾਗ਼ ਸੀ, ਪਰ ਤੇਜੇ ਦੀ ਹਾਲਤ ਵੇਖ ਕੇ ਦੁਖੀ ਵੀ ਸੀ। ਜਸਪ੍ਰੀਤ ਨੇ ਸਾਰਾ ਸਮਾਨ ਤਿਆਰ ਕੀਤਾ ਤੇ ਪਰਸ ਵਿੱਚ ਬਲਜਿੰਦਰ ਵਾਲੀ ਡਾਇਰੀ ਪਾਈ। ਰੋਮੀ ਨੇ ਗੱਡੀ ਸਟਾਰਟ ਕੀਤੀ ਹੋਈ ਸੀ।
ਜਸਪ੍ਰੀਤ ਨੇ ਕਾਹਲੀ ਵਿੱਚ ਪਰਸ ਚੁੱਕਿਆ, ਪਰ ਉਹਦੀ ਜਿੱਪ ਖੁੱਲ੍ਹੀ ਰਹਿਣ ਕਾਰਨ ਡਾਇਰੀ ਹੇਠਾਂ ਡਿੱਗ ਪਈ ਤੇ ਉਸਨੂੰ ਪਤਾ ਹੀ ਨਾ ਲੱਗਿਆ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹਿਣਾ ਆਪਣੇ ਚੈਨਲ ਦੇ ਨਾਲ। ਕਹਾਣੀ ਕਿਵੇਂ ਲੱਗੀ, comment ਜ਼ਰੂਰ ਕਰਨਾ।